ਜੋਤੂ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ ਤਾਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ ਅੰਗਦ ਕਿਰਪਾ ਧਾਰ ਅਮਰ ਸਤਗੁਰ ਥਿਰ ਕੀਓ ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮਹਿ ਦੀਓ ਗੁਰੂ ਰਾਮਦਾਸ ਦਰਸਨ ਪਰਸ ਕਹਿ ਮਥੁਰਾ ਅੰਮ੍ਰਿਤ ਵੈਨ ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਹੋ ਨੈਨ ਸਤਨਾ ਵਾਹਿਗੁਰੂ ਸਾਹਿਬ ਜੀ ਟੋੜੀ ਮਹੱਲਾ ਪੰਜੂਆ ਅਰਸਨਾ ਗੁਣ ਗੋਪਾਲ ਨਿਤ ਗਾਇਨ ਸਾਤ ਸਹਿਜ ਰਹਾਸ ਮੰ ਉਪਜਿਓ ਸਗਲੇ ਦੁਖ ਭਲਾਇਨ ਰਸਨਾ ਗੋਨ ਗੋਪਾਲ ਨਿਤ ਗਾਇਨ ਸਾਤ ਸਹਿਜ ਰਹਾਸ ਮੰਨ ਉਪਜਿਓ ਸਗਲੇ ਦੁਖ ਭਲਾਇਨ ਰਹਾ ਜੋ ਮੰਗਹਿ ਸੋਈ ਸੋਈ ਪਾਵੇਹਿ ਸੇਵ ਹਰ ਕੇ ਚਰਨ ਰਸਾਇਣ ਜਨਮ ਮਰਨ ਦੁਹ ਹੂ ਤੇ ਛੂਟੇਹਿ ਪਵਜਲ ਜਗਤ ਤਰਾਈਨ ਖੋਜਤ ਖੋਜਤ ਤਤ ਵਿਚਾਰੇ ਓ ਦਾਸ ਗੋਵਿੰਦ ਪਰਾਇਨ ਅਬ ਨਾ ਸੀਖੇਮ ਚਾਹੇ ਜੇ ਨਾਨਕ ਸਦਾ ਸਿਮਰਨਾਰਾਇਣ ਖੋਜਤ ਖੋਜਤ ਤਤ ਵਿਚਾਰੇ ਓ ਦਾਸ ਗੋਬਿੰਦ ਪਰਾਇਨ ਅਬ ਨਾ ਸੀਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ